ਸਾਖੀ ਦੁਨੀ ਚੰਦ ਦੇ ਪਿਤਾ ਦਾ ਉਧਾਰ ਕਰਨਾ। ਲਾਹੌਰ ਸ਼ਹਿਰ ਵਿੱਚ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹੁੰਚੇ, ਉੱਥੇ ਲੋਕਾਂ ਦੇ ਦਿਲਾਂ ਵਿੱਚ ਇੱਕ ਨਵੀਂ ਰੂਹਾਨੀ ਲਹਿਰ ਨੇ ਜਨਮ ਲਿਆ। ਹਰ ਕੋਈ ਚਾਹੁੰਦਾ ਸੀ ਕਿ ਉਹਨਾਂ ਦੇ ਦਰਸ਼ਨ ਕਰੇ, ਉਹਨਾਂ ਦੀ ਬਾਣੀ ਸੁਣੇ ਅਤੇ ਉਹਨਾਂ ਦੀ ਕਿਰਪਾ ਪ੍ਰਾਪਤ ਕਰੇ। ਉਸੇ ਵੇਲੇ ਦੁਨੀ ਚੰਦ ਬਾਣੀਆ ਆਪਣੇ ਪਿਤਾ ਦੇ ਨਮਿਤ ਸਰਾਧ ਕਰਵਾ ਰਿਹਾ ਸੀ। ਘਰ ਵਿੱਚ ਬ੍ਰਾਹਮਣਾਂ ਦੀ ਕਤਾਰ ਬਿਠਾਈ ਗਈ ਸੀ, ਭੋਜਨ ਤਿਆਰ ਕੀਤਾ ਗਿਆ ਸੀ। ਦੁਨੀ ਚੰਦ ਨੇ ਜਦੋਂ ਸੁਣਿਆ ਕਿ ਸਤਿਗੁਰੂ ਨਾਨਕ ਸਾਹਿਬ ਜੀ ਲਾਹੌਰ ਆਏ ਹਨ, ਤਾਂ ਉਸ ਦਾ ਮਨ ਬੇਅੰਤ ਖੁਸ਼ੀ ਨਾਲ ਭਰ ਗਿਆ। ਉਹ ਤੁਰ ਕੇ ਗਿਆ, ਸਤਿਗੁਰਾਂ ਨੂੰ ਸਤਿਕਾਰ ਨਾਲ ਆਪਣੇ ਘਰ ਲੈ ਆਇਆ ਅਤੇ ਉੱਚੀ ਅਸਥਾਨ ਤੇ ਬਿਠਾ ਦਿੱਤਾ। ਸਤਿਗੁਰੂ ਜੀ ਨੇ ਪਿਆਰ ਨਾਲ ਪੁੱਛਿਆ, ਭਾਈ ਦੁਨੀ ਚੰਦ, ਇਹ ਇੰਨੇ ਬ੍ਰਾਹਮਣ ਬੁਲਾ ਕੇ ਭੋਜਨ ਕਿਉਂ ਛਕਾ ਰਿਹਾ ਹੈ? ਦੁਨੀ ਚੰਦ ਦੋਵੇਂ ਹੱਥ ਜੋੜ ਕੇ ਬੋਲਿਆ, ਹੇ ਸੱਚੇ ਪਾਤਸ਼ਾਹ, ਅੱਜ ਦੇ ਦਿਨ ਮੇਰੇ ਪਿਤਾ ਜੀ ਪਰਲੋਕ ਸਿਧਾਰ ਗਏ ਸਨ। ਉਹਨਾਂ ਦੇ ਨਾਮ ਤੇ ਇਹ ਸਰਾਧ ਕੀਤਾ ਹੈ, ਤਾਂ ਜੋ ਉਹਨਾਂ ਨੂੰ ਸੰਤੋਖ ਮਿਲੇ। ਸਤਿਗੁਰੂ ਨਾਨਕ ਜੀ ਨੇ ਅੱਖਾਂ ਵਿੱਚੋਂ ਅਨੰਤ ਮਿਹਰ ਦਾ ਪ੍ਰਕਾਸ਼ ਕਰਦਿਆਂ ਕਿਹਾ, ਤੇਰਾ ਪਿਤਾ ਇਹ ਭੋਜਨ ਪ੍ਰਾਪਤ ਕਰ ਸਕਿਆ ਕਿ ਨਹੀਂ? ਦੁਨੀ ਚੰਦ ਹੌਲੀ ਆਵਾਜ਼ ਵਿੱਚ ਬੋਲਿਆ, ਹਜ਼ੂਰ, ਮੈਂ ਤਾਂ ਇੱਕ ਅਗਿਆਨੀ ਜੀਵ ਹਾਂ, ਮੈਨੂੰ ਇਸ ਬਾਰੇ ਕੀ ਪਤਾ, ਪਰ ਬ੍ਰਾਹਮਣ ਕਹਿੰਦੇ ਹਨ ਕਿ ਇਹ ਭੋਜਨ ਪਿਤਰਾਂ ਨੂੰ ਪਹੁੰਚ ਜਾਂਦਾ ਹੈ। ਸਤਿਗੁਰੂ ਹੌਲੀ ਜਿਹੇ ਮੁਸਕਰਾਏ, ਦੁਨੀ ਚੰਦ, ਸੱਚਾਈ ਇਹ ਹੈ ਕਿ ਤੇਰਾ ਪਿਤਾ ਤਿੰਨ ਦਿਨਾਂ ਤੋਂ ਭੁੱਖਾ ਬੈਠਾ ਹੈ। ਕਿਸੇ ਭੁੱਖੇ ਮਨੁੱਖ ਨੂੰ ਰੋਟੀ ਖੁਆਉਣਾ ਪੁੰਨ ਹੈ, ਪਰ ਇਹ ਸੋਚਣਾ ਕਿ ਮਰੇ ਹੋਏ ਨੂੰ ਰੋਟੀ ਪਹੁੰਚਦੀ ਹੈ, ਇਹ ਸਿਰਫ ਭਰਮ ਹੈ। ਅਸਲ ਕਲਿਆਣ ਤਾਂ ਸੱਚੇ ਨਾਮ ਵਿੱਚ ਹੈ। ਦੁਨੀ ਚੰਦ ਹੱਕਾ ਬੱਕਾ ਹੋ ਗਿਆ। ਹੱਥ ਜੋੜ ਕੇ ਕਹਿਣ ਲੱਗਾ, ਹੇ ਸਾਹਿਬ, ਤੁਸੀਂ ਸਰਬ ਵਿਆਪਕ ਹੋ, ਤੁਹਾਨੂੰ ਸਭ ਕੁਝ ਪਤਾ ਹੈ। ਕਿਰਪਾ ਕਰਕੇ ਦੱਸੋ ਮੇਰੇ ਪਿਤਾ ਜੀ ਹੁਣ ਕਿੱਥੇ ਹਨ? ਸਤਿਗੁਰੂ ਨੇ ਦਇਆ ਦ੍ਰਿਸ਼ਟੀ ਕਰਕੇ ਕਿਹਾ, ਪੰਜ ਕੋਹ ਦੱਖਣ ਵੱਲ ਜਾ, ਉੱਥੇ ਝਾੜੀਆਂ ਕੋਲ ਤੈਨੂੰ ਬਘਿਆੜ ਮਿਲੇਗਾ। ਉਹੀ ਤੇਰਾ ਪਿਤਾ ਹੈ ਜੋ ਤਿੰਨ ਦਿਨਾਂ ਤੋਂ ਭੁੱਖਾ ਬੈਠਾ ਹੈ। ਡਰਨਾ ਨਹੀਂ, ਕਰਤਾਰ ਤੇ ਭਰੋਸਾ ਰੱਖ। ਤੂੰ ਜਦ ਉਸ ਦਾ ਨਾਮ ਲੈ ਕੇ ਪੁਕਾਰੇਂਗਾ, ਤਾਂ ਉਹ ਬਘਿਆੜ ਮਨੁੱਖ ਰੂਪ ਹੋ ਜਾਵੇਗਾ। ਦੁਨੀ ਚੰਦ ਨੇ ਖੀਰ ਦਾ ਭਾਂਡਾ ਭਰਿਆ, ਹੌਸਲੇ ਨਾਲ ਰਾਹ ਪਕੜਿਆ ਅਤੇ ਸਤਿਗੁਰੂ ਦੇ ਬਚਨਾਂ ਨੂੰ ਹਿਰਦੇ ਵਿੱਚ ਟਿਕਾ ਕੇ ਤੁਰ ਪਿਆ।
ਪੰਜ ਕੋਹ ਦਾ ਰਸਤਾ ਤੈਅ ਕਰਕੇ ਜਦ ਝਾੜੀਆਂ ਕੋਲ ਪਹੁੰਚਿਆ ਤਾਂ ਸਾਹਮਣੇ ਇੱਕ ਬਘਿਆੜ ਭੁੱਖ ਨਾਲ ਕਮਜ਼ੋਰ ਪਿਆ ਸੀ। ਦੁਨੀ ਚੰਦ ਨੇ ਉਸ ਵੱਲ ਤੱਕਿਆ ਤਾਂ ਉਸ ਦੀ ਕਾਇਆ ਰੌਸ਼ਨੀ ਵਿੱਚ ਨਹਾਉਂਦਿਆਂ ਮਨੁੱਖੀ ਰੂਪ ਵਿੱਚ ਬਦਲ ਗਈ। ਦੁਨੀ ਚੰਦ ਨਿਮਰਤਾ ਨਾਲ ਪੁੱਛਿਆ, ਪਿਤਾ ਜੀ, ਤੁਸੀਂ ਤਾਂ ਧਰਮਾਤਮਾ ਸੀ, ਫਿਰ ਇਹ ਜੂਨ ਕਿਉਂ ਮਿਲੀ? ਪਿਤਾ ਦੀ ਰੂਹ ਹੰਝੂਆਂ ਨਾਲ ਭਰੀ ਹੋਈ ਕਹਿਣ ਲੱਗੀ, ਬੇਟਾ, ਮਰਨ ਵੇਲੇ ਨੇੜਲੇ ਘਰ ਵਿੱਚ ਮੱਛੀ ਰਿੰਨ੍ਹੀ ਜਾ ਰਹੀ ਸੀ। ਉਸ ਦੀ ਵਾਸ਼ਨਾ ਨੇ ਮਨ ਨੂੰ ਮਾਸ ਵੱਲ ਖਿੱਚਿਆ। ਉਹੀ ਆਖਰੀ ਵਾਸ਼ਨਾ ਮੇਰਾ ਭਵਿੱਖ ਬਣ ਗਈ ਤੇ ਮੈਨੂੰ ਇਹ ਜੂਨ ਮਿਲੀ। ਜਿਵੇਂ ਮਨ ਦੇ ਸੁਆਦ ਅਤੇ ਵਾਸ਼ਨਾਵਾਨ ਹੁੰਦੀਆਂ ਹਨ, ਉਹੀ ਜਨਮਾਂ ਨੂੰ ਨਿਰਧਾਰਤ ਕਰਦੀਆਂ ਹਨ। ਇਸ ਲਈ ਸੱਚੇ ਭਗਤ ਜੀਭ ਦੇ ਸੁਆਦ ਨੂੰ ਛੱਡ ਕੇ ਨਾਮ ਸਿਮਰਨ ਵਿੱਚ ਜੁੜਦੇ ਹਨ, ਤਾਂ ਜੋ ਆਖਰਕਾਰ ਪਰਮਾਤਮਾ ਵਿੱਚ ਲੀਨ ਹੋ ਸਕਣ। ਜਿਵੇਂ ਹੀ ਉਸਨੇ ਖੀਰ ਛਕੀ ਤਾਂ ਉਸਦੀ ਰੂਹ ਆਤਮਕ ਪ੍ਰਕਾਸ਼ ਵਿੱਚ ਲੀਨ ਹੋਣ ਲੱਗੀ। ਉਸਨੇ ਪੁੱਤਰ ਨੂੰ ਆਖਰੀ ਬਚਨ ਕਹੇ, ਤੇਰੇ ਘਰ ਪਰਮੇਸ਼ਰ ਆਪ ਸਰਗੁਣ ਸਰੂਪ ਧਾਰ ਕੇ ਆਏ ਹਨ। ਉਹਨਾਂ ਦੀ ਕਿਰਪਾ ਭਰੀ ਨਿਗਾਹ ਤੇਰੇ ਤੇ ਪਈ ਹੈ। ਤੇਰੇ ਦਰਸ਼ਨ ਕਰਕੇ ਮੈਨੂੰ ਵੀ ਉਹ ਕਿਰਪਾ ਮਿਲ ਗਈ ਹੈ। ਹੁਣ ਮੈਂ ਬੈਕੁੰਠ ਵਾਸੀ ਹੋ ਗਿਆ ਹਾਂ। ਇਹ ਕਹਿੰਦੇ ਹੀ ਰੂਹ ਪ੍ਰਕਾਸ਼ ਵਿੱਚ ਵਿਲੀਨ ਹੋ ਗਈ। ਚੈਰੀ ਫੁੱਲ ਰੂਹਾਨੀ ਭਾਵ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਅਸਲ ਪੁੰਨ ਨਾਮ ਜਪਣ ਵਿੱਚ ਹੈ। ਮਰੇ ਹੋਏ ਨੂੰ ਰੋਟੀ ਨਹੀਂ ਪਹੁੰਚਦੀ, ਪਰ ਜੀਵਨ ਵਿੱਚ ਭਜਨ, ਦਇਆ ਤੇ ਨਾਮ ਸਿਮਰਨ ਨਾਲ ਜੋ ਪੁੰਨ ਇਕੱਠਾ ਹੁੰਦਾ ਹੈ, ਉਹੀ ਆਤਮਾ ਦੇ ਨਾਲ ਚੱਲਦਾ ਹੈ। ਆਖਰੀ ਸਾਹ ਦੀ ਵਾਸ਼ਨਾ ਸਾਡਾ ਭਵਿੱਖ ਨਿਰਧਾਰਤ ਕਰਦੀ ਹੈ। ਇਸ ਲਈ ਹਰ ਸਾਹ ਵਿੱਚ ਪਰਮਾਤਮਾ ਦਾ ਨਾਮ ਵਸਾਉਣਾ ਹੀ ਸਦਾ ਥਿਰ ਉਧਾਰ ਹੈ। ਚੈਰੀ ਫੁੱਲ। ਇਸ ਸਾਖੀ ਦਾ ਜ਼ਿਕਰ ਭਾਈ ਸੰਤੋਖ ਜੀ ਵੱਲੋਂ ਰਚਿਤ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਕੀਤਾ ਗਿਆ। ਨੋਟ: ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਨਾ ਜੀ। ਇਸ ਵੀਡੀਓ ਨੂੰ ਗੁਰਮਤਿ ਪ੍ਰਚਾਰ ਪ੍ਰਸਾਰ ਹਿੱਤ ਆਪਣੇ WhatsApp ਗਰੁੱਪਾਂ, ਸਾਕ ਸੰਬੰਧੀਆਂ ਅਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝੀ ਕਰਨ ਦੀ ਕਿਰਪਾਲਤਾ ਕਰਨੀ ਜੀ। ਰੋਜ਼ਾਨਾ sikh Itehas ਦੀਆਂ ਵੀਡੀਓ ਦੇਖਣ ਲਈ YouTube channel ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਕੇ ਘੰਟੀ ਤੇ ਕਲਿੱਕ ਕਰਕੇ ਆਲ ਨੋਟੀਫਿਕੇਸ਼ਨ ਚਾਲੂ ਕਰ ਲਓ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ।